Ajnala ਮੰਡੀ ਦੇ ਵਿੱਚ ਜਿਹੜੇ ਉਹ ਹੁਣ ਸਾਨੂੰ ਉਹਨਾਂ ਦੋ ਨਵੇਂ ਸ਼ੈੱਡ ਬਣਾ ਕੇ ਦਿੱਤੇ ਆ। ਕਿਸਾਨਾਂ ਨੂੰ ਹਰ ਇੱਕ ਸਹੂਲਤ ਜਿਹੜੀ ਆ ਉਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਇਹ ਤਕਰੀਬਨ ਇੱਥੇ ਪੰਦਰਾਂ ਅਪ੍ਰੈਲ ਤੋਂ ਜਿਹੜੀ ਆ ਉਹ ਮੰਡੀ ਦੇ ਵਿੱਚ ਜਿਹੜੀ ਆਮਦ ਆ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਕਿਸਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੀ ਕਣਕ ਸੁਕਾ ਕੇ ਮੰਡੀ ਵਿੱਚ ਲਿਆਓ, ਜਿਹਦਾ ਕਿ ਨਮੀ ਜੀ ਦੇ ਮਾਨਯੋਗ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਹੋਣਾ ਦੀ ਰਹਿਨਮਾਈ ਹੇਠ ਇਹ ਸਾਡੀ ਮੁੱਖ Ajnala ਮੰਡੀ ਦੇ ਵਿੱਚ ਜਿਹੜੇ ਉਹ ਹੁਣ ਸਾਨੂੰ ਉਹਨਾਂ ਦੋ ਨਵੇਂ ਸ਼ੈੱਡ ਬਣਾ ਕੇ ਦਿੱਤੇ ਆ ਤੇ ਸੀਸੀ ਫਲੋਰ ਦਾ ਵੀ ਕੰਮ ਜਿਹੜਾ ਜੀ ਉਹ ਪਿਛਲੇ ਵਰ੍ਹੇ ਹੋਇਆ ਜੀ। ਇੱਥੇ ਕਿਸਾਨਾਂ ਨੂੰ ਹਰ ਇੱਕ ਸਹੂਲਤ ਜਿਹੜੀ ਆ ਉਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਮੁਹੱਈਆ ਕਰਾਈ ਜਾਵੇ। ਸਾਡੇ ਤਕਰੀਬਨ ਇੱਥੇ ਪੰਦਰਾਂ ਅਪ੍ਰੈਲ ਤੋਂ ਜਿਹੜੀ ਆ ਉਹ ਮੰਡੀ ਦੇ ਵਿੱਚ ਜਿਹੜੀ ਆਮਦ ਆ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਤਕਰੀਬਨ ਵੀਹ ਤਰੀਕ ਦੇ ਲਾਗੇ ਜਿਹੜੇ ਆ ਉਹ ਇੱਥੇ ਖਰੀਦ ਦਾ ਕੰਮ ਸ਼ੁਰੂ ਹੋ ਜਾਂਦਾ, ਕਿਉਂਕਿ ਸਾਡੀ ਮੰਡੀ ਵਿੱਚ ਅਜੇ ਆਮਦਨ ਨਹੀਂ ਸ਼ੁਰੂ ਹੋਈ। ਜਿਹੜੇ ਸਰਕਾਰ ਵੱਲੋਂ ਹੁਕਮ ਨੇ ਕਿਸਾਨਾਂ ਵਾਸਤੇ ਪਾਣੀ, ਛਾਂ ਦੇ ਜਿਹੜੇ ਆ ਉਹ ਅਸੀਂ ਪ੍ਰਬੰਧ ਜਿਹੜੇ ਆ ਮੁਕੰਮਲ ਕਰ ਲਏ ਗਏ ਆ। ਕਿਸਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੀ ਕਣਕ ਸੁਕਾ ਕੇ ਮੰਡੀ ਵਿੱਚ ਲਿਆਓ, ਜਿਹਦਾ ਕਿ ਨਮੀ ਜੀ ਬਾਰਾਂ ਪਰਸੈਂਟ ਹੋਵੇ, ਬਾਰਾਂ ਪਰਸੈਂਟ ਤੋਂ ਨਮੀ ਜਿਹੜੀ ਆ ਉਹ ਵੱਧ ਨਹੀਂ ਹੋਣੀ ਚਾਹੀਦੀ। ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜਾ ਕਿਸਾਨ ਦੀ ਕਣਕ ਦਾ ਰੇਟ ਹੈ ਜੀ ਉਹ ਚੌਵੀ ਸੌ ਪੱਚੀ ਰੁਪਏ ਜਿਹੜਾ ਉਹ ਕੁਇੰਟਲ ਦਾ ਰੇਟ ਆ। ਕਿਸਾਨਾਂ ਨੂੰ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਤੁਸੀਂ ਆਪਣੀ ਕਣਕ ਜਿਹੜੀ ਆ ਸੁਕਾ ਕੇ ਸਵੇਰੇ ਲਿਆਓ ਤੇ ਸ਼ਾਮ ਨੂੰ ਆਪਣੀ ਕਣਕ ਜਿਹੜੀ ਆ ਤੁਲਾ ਕੇ ਤੇ ਪੱਕੀ ਪਰਚੀ ਲੈ ਕੇ, ਜਿਹਨੂੰ ਆਪਾਂ ਜੇ ਫਾਰਮ ਆਉਂਦੇ ਆ, ਤੇ ਤੁਸੀਂ ਸ਼ਾਮਾਂ ਨੂੰ ਆਪਣੇ ਘਰ ਚਲੇ ਜਾਓ।
ਕਿਸਾਨਾਂ ਨੂੰ ਕੀ ਵਿਸ਼ਵਾਸ ਦਿਵਾਉਂਦੇ ਹੋ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ?
ਕਿਸਾਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਤੁਹਾਨੂੰ ਕਿਸੇ ਕਿਸਮ ਦੀ ਜਿਹੜੀ ਆ ਮੰਡੀ ਦੇ ਵਿੱਚ ਕੋਈ ਵੀ ਪਰੇਸ਼ਾਨੀ ਨਹੀਂ ਆਵੇਗੀ। ਤੁਹਾਨੂੰ ਇਹੋ ਹੀ ਬੇਨਤੀ ਆ ਵੀ ਆਪਣੀ ਜਿਹੜੀ ਕਣਕ ਆ ਉਹ ਸੁਕਾ ਕੇ ਲਿਆਓ। ਪੰਜਾਬ ਸਰਕਾਰ ਜਿਹੜੀ ਕਣਕ ਦੀ ਜਦੋਂ ਖਰੀਦ ਹੋ ਜਾਂਦੀ ਆ ਤੇ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜੀ ਪੇਮੈਂਟ ਆ ਕਣਕ ਦੀ ਉਹ ਕਿਸਾਨਾਂ ਦੇ ਖਾਤੇ ਵਿੱਚ ਸਰਕਾਰ ਜਿਹੜੀ ਆ ਉਹ ਪਾ ਦਿੰਦੀ ਆ। ਨਾ ਪੇਮੈਂਟ ਵੱਲੋਂ ਨਾ ਖਰੀਦ ਵੱਲੋਂ ਕਿਸੇ ਕਿਸਮ ਦੀ ਕਿਸਾਨਾਂ ਨੂੰ ਜਿਹੜੀ ਆ ਉਹ ਪਰੇਸ਼ਾਨੀ ਨਹੀਂ ਹੋਵੇਗੀ। ਇੱਕ ਇੱਕ ਕਣਕ ਦਾ ਜਿਹੜਾ ਦਾਣਾ ਜੀ ਉਹ ਮੰਡੀ ਦੇ ਵਿੱਚੋਂ ਖਰੀਦ ਕੀਤਾ ਜਾਂਦਾ।
ਅ, ਮਾਨਯੋਗ ਮੰਤਰੀ ਸਾਹਿਬ ਜੀ ਵੱਲੋਂ ਅ, ਸ਼ੈੱਡ ਬਣਵਾਏ ਗਏ ਨੇ ਤੇ ਸਰਕਾਰ ਦੀਆਂ ਹਦਾਇਤਾਂ ਤੇ ਪੰਜਾਬ ਮੰਡੀ ਬੋਰਡ ਵੱਲੋਂ ਜੋ ਵੀ ਪ੍ਰਬੰਧ ਨੇ ਉਹ ਸਾਡੇ ਮੁਕੰਮਲ ਹੋ ਚੁੱਕੇ ਨੇ। ਛਾਂ ਦਾ, ਪਾਣੀ ਦਾ ਬਿਜਲੀ ਦਾ ਸਾਰਾ ਪ੍ਰਬੰਧ ਸਹੀ ਤਰੀਕੇ ਨਾਲ ਹੋ ਰਿਹਾ।
ਕਿਸਾਨਾਂ ਨੂੰ ਕੀ ਅਪੀਲ ਕਰਦੇ ਹੋ ਕਿ ਕਿਸ ਤਰੀਕੇ
ਕਿਸਾਨਾਂ ਨੂੰ ਅਸੀਂ ਇਹੋ ਕਹਾਂਗੇ ਕਿ ਆਪਣੀ ਜਿਹੜੀ ਕਣਕ ਆ, ਉਹ ਸੁਕਾ ਕੇ ਮੰਡੀ ਵਿੱਚ ਲਿਆਉਣ, ਤਾਂ ਕਿ ਕਿਸੇ ਕਿਸਮ ਦੀ ਸਾਨੂੰ ਵੀ ਨਾ ਮੁਸ਼ਕਲ ਪੇਸ਼ ਆਵੇ ਤੇ ਉਹਨਾਂ ਨੂੰ ਵੀ ਨਾ।
ਕਿਸਾਨਾਂ ਨੂੰ ਕੀ ਯਕੀਨ ਦਿਵਾਉਣਾ ਚਾਹੁੰਦੇ ਹੋ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ ਮੰਡੀ?
ਹਾਂਜੀ, ਕੋਈ ਕਿਸੇ ਤਰ੍ਹਾਂ ਦੀ ਮੁਸ਼ਕਲ ਪੇਸ਼ ਨਹੀਂ ਆਉਂਦੀ।